ਗਰਦ ਉਠਾਤੀ ਮੀਂਹ ਨੇ। ਦੇਖੋ, ਪਾਣੀ ਪੰਤਾਲੇ ਤੋਂ ਕੱਢਿਆ ਨਹੀਂ ਜਾਂਦਾ। ਆਹ ਦੇਖੋ, ਇੱਥੇ ਚੜ੍ਹਨ ਵਾਲਾ ਹੋ ਗਿਆ ਪਾਣੀ। ਕੁਛ ਲੱਗਿਆ ਤਾਂ ਨਹੀਂ ਪਿਆ ਪੰਤਾਲੇ 'ਚ ਯਾਰ, ਤੇ ਉਧਰੋਂ ਵੱਧਦਾ ਹੀ ਜਾਂਦਾ। ਆਹ ਦੇਖੋ, ਜਲ ਥਲ ਹੋ ਗਿਆ, ਜਲ ਥਲ। ਹੁਣ ਹੱਥ ਖੜੇ ਕਰਾ ਦੂ ਦਸ ਮਿੰਟਾਂ 'ਚ ਹੀ, ਕਿਉਂਕਿ ਪਿੰਡਾਂ ਦੇ ਵਿੱਚ ਛੱਪੜਾਂ ਛੁੱਪੜਾਂ ਦੀ ਥਾਂ ਘਟੀ ਪਈ ਆ, ਤਾਂ ਕਰਕੇ ਪਾਣੀ ਦਾ ਨਿਕਾਸ ਹੈ ਨਹੀਂ। ਘਰ ਵੱਧ ਗਏ, ਜਵਾਕ ਜੱਲੇ ਅੱਡ ਹੋ ਗਏ, ਹੋਰ ਹਰੇਕ ਦੇ ਘਰੇ ਸਮਰਸੀਬਲ ਮੋਟਰ ਲੱਗ ਗਈ ਤੇ ਛੱਪੜ ਭਰ ਭਰ ਕੇ ਓਵਰਫਲੋ ਹੋਣਗੇ। ਆਹ ਨਜ਼ਾਰੇ, ਗਰਮੀ ਤੋਂ ਰਾਹਤ ਤਾਂ ਹੈਗੀ ਆ, ਮੌਸਮ ਠੰਡਾ, ਪਰ ਜਿਨ੍ਹਾਂ ਦੇ ਘਰਾਂ ਦੇ ਕੋਲ ਛੱਪੜ ਆ, ਜਦੋਂ ਉਹ ਥੋੜ੍ਹੇ ਜਿਹੇ ਮੀਂਹ ਨਾਲ ਹੀ ਨਾਲੀਆਂ ਫੁੱਲ ਭਰ ਜਾਂਦੇ, ਉੱਥੇ ਪਤਾ ਲੱਗੂ ਵੀ ਕੀ ਬਣਦਾ। ਉਹਨਾਂ ਲਈ ਤਾਂ ਪਰੇਸ਼ਾਨੀ ਹੋਊ। ਜਿਨ੍ਹਾਂ ਦੇ ਪਸ਼ੂ ਡੰਗਰਾਂ ਨੂੰ ਥਾਂ ਘੱਟ ਆ, ਮਛਰੀ ਚਿੱਕੜ, ਉੱਧਰ ਕੰਮ ਖਰਾਬ ਹੋਊ। ਤੇ ਦੇਖਣ 'ਚ ਆਪਾਂ ਕਹਾਂਗੇ ਵਾਹ ਓਏ ਰੱਬਾ, ਦਿਲ ਠਾਰਤਾ, ਨਜ਼ਾਰਾ ਆ ਗਿਆ। ਪਸ਼ੂ ਪੰਛੀ ਜਾਨਵਰ ਸਭ ਧਿਆਏ ਬੈਠੇ ਸੀ। ਤੇ ਜਿੱਥੇ ਪਿਛਲੇ ਸਾਲ ਹੜ੍ਹ ਆਏ ਸੀ ਮੁਰਗੀਆਂ ਬੱਕਰੀਆਂ ਦੇ ਮੁਆਵਜ਼ੇ ਵਾਲੇ, ਤੇ ਉਹਨਾਂ ਵਿਚਾਰਿਆਂ ਦੇ ਮੈਨੂੰ ਲੱਗਦਾ ਐਤਕੀ ਵੀ ਬੁਰੇ ਹਾਲ ਹੀ ਹੋਣਗੇ। ਨਾ ਹੋਣ, ਰੱਬ ਕਰੇ ਨਾ ਹੋਣ, ਪਰ ਜਿਹੜੇ ਹਿਸਾਬ ਨਾਲ ਮੀਂਹ ਤੇ ਭਾਖੜਾ ਭੂਖੜਾ ਦਾ ਪਾਣੀ ਛੱਡਣਗੇ ਘੱਗਰ ਘੁੱਗਰ ਦਾ, ਇਹ ਨਜ਼ਾਰਿਆਂ ਦੇ ਨਾਲ ਨਾਲ ਉੱਧਰ ਨੁਕਸਾਨ ਵੀ ਹੋਣਗੇ। ਆਹ ਬਾਈ ਲੰਘਦੇ ਟੱਪਦੇ ਸੀ, ਮੀਂਹ ਵੱਧ ਆ ਗਿਆ। ਉਹ ਤੇਰੀ, ਸਾਡੇ ਵਾਲੇ ਨੇ ਮੈਨੂੰ ਲੱਗਦਾ ਕਾਰਾਂ ਧੋਣ ਦਾ ਫਾਇਦਾ ਉਠਾ ਲਿਆ ਮੀਂਹ ਦਾ। ਫ੍ਰੀ ਚ ਕਾਰਾਂ ਧਵਾਓ, ਫ੍ਰੀ ਕਾਰ ਵਾਸ਼। ਉਹ ਦੇਖੋ ਕੁੱਤਾ ਵੀ ਆ ਗਿਆ, ਲੈ ਵੀ ਘਰ ਦੀ ਓਟ ਹਰੇਕ ਭਾਲਦਾ ਨਾ। ਬਾਕੀ ਦੇਖੋ ਜਿਵੇਂ ਰੱਬ ਨੂੰ ਚੰਗਾ ਸਿੱਟੀ ਚੱਲ, ਫਾਇਦੇ ਵੀ ਤੇ ਨੁਕਸਾਨ ਵੀ ਦੋਨੇ ਚੀਜ਼ਾਂ ਹੀ ਹੋਣਗੀਆਂ।
ਆਹ ਗੱਲਬਾਤ ਆ, ਆਹ ਮਾਹੌਲ ਆ। ਹੁਣ ਤੁਸੀਂ ਇਹਨੂੰ ਚੰਗਾ ਸਮਝ ਲਓ, ਠੰਡਾ ਸਮਝ ਲਓ, ਫਾਇਦੇ ਵਾਲਾ ਖਾਣ ਵਾਲਾ ਸਮਝ ਲਓ, ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਕੈਮਰਾਮੈਨ ਵੀ ਮੈਂ ਹੀ ਆ, ਕੈਮਰਾਮੈਨ ਹਰਦੀਪ ਸਿੰਘ ਭੁੱਲਰ ਨਾਲ ਹਰਦੀਪ ਸਿੰਘ ਭੁੱਲਰ, ਅਤੇ ਨਿਊਜ਼ ਚੈਨਲ ਦਾ ਨਾਮ ਵੀ ਹਰਦੀਪ ਸਿੰਘ ਭੁੱਲਰ। Thank you.